ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ, ਓਏ ਝਾੜੂ ਸੁੱਟ ਲਿਆ। ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ। ਤੇ ਅੱਜ ਆਪਾਂ ਨਵਾਂ ਸਾਲ ਆ, ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ। ਤੇ ਅੱਜ ਆਪਾਂ ਆਪਣਾ ਰੂਮ ਦਾ ਖਲਾਰਾ ਦਿਖਾ ਦੋ। ਆਪਾਂ ਲੱਗੇ ਆ ਰੂਮ ਸਾਫ਼ ਕਰਨ, ਬਹੁਤ ਟਾਈਮ ਹੋ ਗਿਆ ਸਾਫ਼ ਨਹੀਂ ਕੀਤਾ। ਗਿਆਨੀ ਨੂੰ ਵਿਖਾ ਵਿੱਚ ਆਪਣੇ ਨਾਲ। ਹਾਂਜੀ ਦੱਸੋ, ਦੱਸ ਕਹਿ ਹਾਂਜੀ ਦੱਸੋ ਭਾਜੀ, ਕਹਿ ਦੱਸੋ ਉਧਰ ਦਿਖਾ।
ਮੈਂ ਬਸ। ਦੱਸੋ ਭਾਜੀ, ਮਾੜਾ ਜਿਹਾ ਉਧਰ।
ਇੱਧਰ ਬਾਹਰ ਆਪਾਂ ਗੱਦੇ ਗੁੱਦੇ ਬੈਗ ਬੂਗ ਕਰਤੇ ਸਾਰੇ। ਤੇ ਹੁਣ ਆਪਾਂ ਕੁਰਸੀ ਲਿਆਏ ਤੇ ਛਾਲ ਉਹ ਬਾਲਟੀ ਰੱਖ, ਬਾਲਟੀ, ਕੁਰਸੀ ਟੁੱਟੀ ਰਹਿਣ। ਤੇ ਆਪਾਂ ਹੁਣ ਜਾਲੇ ਜੁਲੇ ਲਾ ਕੇ, ਜਾਲੇ ਜੁਲੇ ਲਾਉਣ ਲੱਗੇ ਆ।
ਜਾਲੇ ਜਾਲੇ ਲਾਉਣ ਲੱਗੇ ਆ।
ਤੇ ਨਵੇਂ ਲੋਕੀ ਦੀਵਾਲੀ ਤੇ ਕਰਦੇ ਹੁੰਦੇ ਤੇ ਆਪਾਂ ਕਰਨ ਲੱਗੇ ਆ।
ਭਾਜੀ ਰੁਕ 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 ਰੁਕ।
ਪਹਿਲਾਂ ਲਾਏ ਨਹੀਂ।
ਕੱਪੜੇ ਕੱਪੜੇ ਲਾਏ ਨਹੀਂ।
ਉਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਤੇ ਲੋਕੀ ਤੇ ਦੀਵਾਲੀ ਤੇ ਕਰਦੇ ਹੁੰਦੇ ਨਾ, ਤੇ ਆਪਾਂ ਲੱਗੇ ਆ ਨਵੇਂ ਸਾਲ ਵਾਲੇ ਦਿਨ ਸਫਾਈ ਕਰਨ। ਕਚਰਾ ਕੱਢ ਦੇਣਾ ਰੂਮ ਚੋਂ
ਸਾਰਾ ਹੀ।
ਆ, ਸਾਰਾ ਕਚਰਾ ਕੱਢ ਕੇ, ਬਹੁਤ ਗੰਦਗੀ ਪਈ। ਫਿਰ ਆਪਾਂ ਬਣਾਉਣੇ ਆ ਗਾੜੀ ਆਲੂ ਵਾਲੇ ਪਰੌਂਠੇ,
ਉਹ ਵੀ ਦਿਖਾਵਾਂਗੇ ਤੁਹਾਨੂੰ।
ਉਹ ਜੁੜੇ ਰਹੋ ਸਾਡੇ ਨਾਲ ਸਾਡੇ ਸਾਰੇ ਅੱਜ ਦੇ ਸਾਰੇ ਕੰਮ ਦੇਖਣ ਲਈ ਕਿ ਆਪਾਂ ਰੂਮ 'ਚ ਕੀ ਕੀ ਕਰਦੇ ਆ।
ਕਰਦਾ ਵਾਲਾ ਭਾਈ।
ਨਹੀਂ ਨਹੀਂ, ਬਣਾਈ ਜਾ, ਬੰਦ ਕਾਹਤੋਂ ਕਰਨੀ?
ਥੱਕ ਨਾ
ਸਾਰੀ ਸਫਾਈ ਆ। ਥੱਕ ਗਿਆ?
ਨਾ ਨਾ, ਥੱਕਿਆ ਤਾਂ ਨਹੀਂ।
ਹਾਂ, ਅੱਛਾ। ਤੇ ਹੱਲੇ ਤਾਂ ਆਪਾਂ ਜਾਲਾ ਲਾਉਣਾ ਏ, ਗਾੜੀ ਗਾੜੀ ਦਿਖਾਉਣਾ। ਤੇ ਆਪਾਂ ਸਮਾਨ ਵੀ ਸੈੱਟ ਕਰਕੇ ਰੱਖਣਾ। ਫਿਰ ਤੁਹਾਨੂੰ ਹੁਣ ਕੰਡੀਸ਼ਨ ਵਿਖਾ ਦੇ ਕਿੱਦਾਂ ਦੀ ਰੂਮ ਦੀ।
ਆ ਮੇਰਾ ਬੈਗ ਦਿਖਾਣਾ ਆ।
ਤੇ ਬਾਅਦ ਚ ਤੇ ਇਹ ਮੁੰਡੇ ਦਾ ਵਿਆਹ, ਇਹਨੇ ਟੈਚੀ ਖਰੀਦਿਆ ਆਪਦੇ ਵਿਆਹ ਦਾ, ਇਹਨੇ ਹੁਣ ਘਰੇ ਲੈ ਕੇ ਜਾਣਾ।
ਵਿਆਹ ਵਾਲਾ ਟੈਚੀ।
ਲੀੜੇ ਵਿਖਾ ਲੀੜੇ। ਇਹ ਹੁਣ ਇਹਨੇ ਟੈਚੀ ਆਪਦੇ ਘਰੇ ਲੈ ਕੇ ਜਾਣਾ, ਕਹਿੰਦਾ ਜਦੋਂ ਵਿਆਹ ਵਾਲੇ ਦਿਨ ਰੱਖਣਾ। ਹਾਲਾਤ ਦਿਖਾ ਦੇ ਰੂਮ ਦੇ ਤੇ ਸਫਾਈ ਕਰਕੇ ਫਿਰ ਦਿਖਾਉਣੇ ਆ।
ਆ ਸਾਡੇ ਰੂਮਾਂ ਦੇ ਹਾਲਾਤ।
ਓਕੇ ਬਾਏ, ਬੰਦ ਕਰ ਦੇ। ਲੋ ਵੀ ਜਾਲਾ ਜੂਲਾ ਲਾ ਕੇ ਆਪਾਂ ਐਨ ਰੀਝ ਨਾ ਤੇ ਉਹ ਸਮਾਨ ਟਿਕਾਤਾ ਕੁਛ। ਤੇ ਮੁੰਡਾ ਮਾਰ ਲਿਆ ਗੋਡੇ ਟੇਕ ਕੇ ਲੀਰ, ਕੁੱਟ ਕੁੱਟ ਕੇ ਮਾਰੀ ਐਨ। ਉਹ ਨੁੱਕਰੇ ਮਾਰ ਪਰੇ ਇੱਥੇ। ਹਾਂ ਬਸ ਕੁੱਟ ਕੁੱਟ ਕੇ ਮਾਰ ਦੇ ਲੀਰ। ਯਾਨੀ ਤੂੰ ਕੀ ਕਰੇਗਾ? ਤੇ ਖਲਾਰਾ ਦੇ ਲਓ ਬਾਹਰ।
ਵੀਰ ਕਿੱਦਾਂ ਵੱਜ?
ਬਹੁਤ ਵੀ ਨਵੇਂ ਸਾਲ ਵਾਲੇ ਦਿਨ ਗੰਦ ਕੱਢ ਦਈਏ ਬਾਹਰ।
ਉਧਰੋਂ ਮਾਰ ਕੇ ਲਿਆਉਣੀ ਸੀ ਪੁੱਤ।
ਇੱਧਰ ਇੱਧਰ ਨਿਕਲ ਜਾਣਾ।
ਉਹ ਆਹੋ, ਉਧਰੋਂ ਮਾਰ ਕੇ ਲਿਆ ਇਹਨੂੰ। ਜੁੜੇ ਰਹੋ ਵੀ ਆਪਣੇ ਨਾਲ, ਅੱਗੇ ਤੁਹਾਨੂੰ ਦਿਖਾਉਣਾ ਹੀ ਕਿੱਦਾਂ ਦਾ ਰੂਮ।
ਗਿਆਨੀ ਦਾ ਅੰਡਰਟੇਕਰ।
ਹੁਣ ਇਹ 'ਚ ਜ਼ਿਆਦਾ ਰੰਗ ਰੂੰਗ ਕਲੀ ਕੁਲੀ ਲੱਥੀ ਜ਼ਿਆਦਾ ਤੇ ਆਪਾਂ ਸਜਾ ਨਹੀਂ ਸਕਦੇ ਹਨਾ, ਬਸ ਸਫਾਈ ਕਰਨੀ ਮਾੜੀ ਮੋਟੀ ਜਿਹੜੀ ਉਹ। ਕਿੱਦਾਂ ਲੱਗਾ ਫਿਰ ਰੂਮ? ਐ ਸਫਾਈ ਸਫੂਈ ਕਰਤੀ ਚੰਡ। कैसा लगा हमारा रूम?
एकदम बेस।
ਓਕੇ। ਓਕੇ।
ਨਹੀਂ ਜਾਨੀ ਹਾਂ ਤੇਰੇ।
ਗਿਆਨੀ ਤੂੰ ਅੰਦਰੇ ਰਹਿ, ਤੂੰ ਨਾ ਤੂੰ ਬਾਹਰ ਰਹਿ, ਇੱਥੋਂ ਫੜਾਈ ਜਾ ਤੂੰ ਜਿਹੜੇ ਜਿਹੜੇ ਸਮਾਨ ਫੜਾਉਣਾ ਤੂੰ, ਵਾਰ-ਵਾਰ ਪੈਰ ਉਹ ਗਲੀਜੇ 'ਚ ਲੈ ਗਿਆ, ਤੂੰ ਅੰਦਰ ਰਹਿ ਬਸ। ਗਿਆਨੀ ਨੂੰ ਸਮਾਨ ਫੜਾਈ ਜਾ ਤੇ ਗਿਆਨੀ ਨੇ ਰੱਖੀ ਜਾਣਾ, ਲੀੜੇ ਟੰਗ ਦੇ ਜਿਹਦੇ ਜਿਹਦੇ। ਮਾਮਾ ਨੀ ਇਹ ਆਪਣੇ ਡੱਬੇ ਹੈਗੇ ਮਿੱਤਰੋ, ਇਹਦੇ ਵਿੱਚ ਹੈਗਾ ਆਪਣਾ ਤੇਲ ਤੇ ਬਾਜ, ਇਧਰ ਹੈਗਾ ਕੋਲਗੇਟ ਬੁਰਸ਼, ਇਹ ਖਾਲੀ ਆ। ਮੇਰੀ ਕੰਘੀ ਕਿੱਥੇ ਆ? ਓ
ਜਾਨੀ ਕਰਦੀ।
ਲੈ ਵੀ ਮਿੱਤਰੋ, ਹੁਣ ਆਪਾਂ ਕੱਪੜੇ ਧੋਂਦੇ ਆ। ਤੇ ਡੇ ਵਾਲਾ ਵੀਡੀਓ ਬਣਾਉਂਦਾ ਬੈਗ।
ਬਸ ਕਰਾਂ।
ਨਹੀਂ ਨਹੀਂ, ਰਾਹ ਦੇ ਪਤਾ ਕਿੱਦਾਂ ਲੱਗੂ ਬਾਹਰ ਸਫਾਈਆਂ ਕਿੱਦਾਂ ਹੁੰਦੀਆਂ। ਹਾ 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 ਹਾ, ਠੰਡਾ ਠੰਡਾ ਪਾਣੀ, ਜਿਹੜਾ ਨਹਾ ਲਿਆ ਉਹਦੀ ਖਤਮ ਕਹਾਣੀ।
ਨੌ ਦਾ ਟਾਈਮ 4 ਵਜੇ ਸਵੇਰੇ ਸਵੇਰੇ 4:30।
ਹਾਂ, ਨਹਾ ਤੇ ਮੈਂ ਸਵੇਰੇ ਹੀ ਲਿਆ ਸੀ ਸਿਰ, ਮੈਂ ਨਹਾ ਲਿਆ ਸੀ 6:30 ਵਜੇ,
ਗਿਆਨੀ ਬਾਹਰ, ਮੈਂ ਬਾਹਰ ਨਹਾਉਣ ਡਿਆ, ਗਿਆਨੀ ਦਾ ਕੁੰਡਾ ਖੜਕਾਈ ਜਾਵੇ, ਬਾਹਰ ਕੁੰਡਾ ਲੱਗ ਗਿਆ ਗਿਆਨੀ ਨੂੰ ਕੋਈ।
ਬਾਹਰੋਂ ਕੁੰਡਾ ਲਾ ਗਿਆ ਰਾਤੀ, ਪਤਾ ਨਹੀਂ ਕੋਈ।
ਉਹੀ ਫਿਰ ਖੋਲਿਆ, ਫਿਰ ਮੈਂ ਉਹਨੂੰ ਖੋਲ ਕੇ ਦਿੱਤਾ, ਫਿਰ ਖੋਲਿਆ ਉਹਨੂੰ ਗਿਆਨੀ ਨੇ।
ਠੀਕ ਹੈ, ਚੱਲ ਲੈ ਵੀ ਮਿੱਤਰਾ, ਮੁੜ ਕੇ ਤੁਹਾਨੂੰ ਦਿਖਾਉਣੇ ਆਪਾਂ ਕੋਠੇ ਤੇ ਪਾ ਕੇ ਆਉਣੇ ਸੁੱਕਣ। ਲੈ ਵੀ ਮਿੱਤਰਾ, ਬਸ ਕਰ, ਬਸ ਕਰ। ਪਹਿਲਾਂ ਪਜਾਮਾ ਸੁੱਕਣੇ ਪਾਉਣ ਲੱਗੇ ਆ, ਇੱਥੇ ਪਾਉਣੇ। ਆ ਯੈਸ, ਇਹ ਯੈਸ। ਡੋਗੀ ਰੇ ਡੋਗੀ ਰੇ ਡੋ।
ਸਵੇਰੇ ਹੋਰ ਮੇਰਾ ਦੁੱਧ ਫੁੱਟ ਗਿਆ ਤੇ ਮੈਂ ਕੁੱਤਿਆਂ ਉਬਾਲ ਕੇ ਨਾ ਪਨੀਰ ਮਾਰ ਕੇ ਕੁੱਤਿਆਂ ਨੂੰ ਖਿਲਾਤਾ, ਪਨੀਰ ਕੁੱਤਿਆਂ ਨੂੰ ਖਿਲਾ।
ਪਨੀਰ ਫੁੱਫੜ ਨੂੰ ਖਵਾ ਦੇਣਾ।
ਫੁੱਫੜ ਕਹਿੰਦਾ ਮੈਂ ਨਹੀਂ ਖਾਣਾ, ਮੈਂ ਕਿਹਾ ਨਾ ਕੁੱਤੇ ਖਾਣਗੇ ਫਿਰ।
ये अपना तौलिया है, ये सूख गया है, अभी इसको हम नीचे ले जाएंगे इधर।
ਗਰਾ ਗਰਾ।
ਲੋ ਵੀ ਮਿੱਤਰੋ, ਇਹ ਹੈ ਗਰਾ ਸ਼ਹਿਰ ਤੇ ਫੋਰਮੈਨ ਥੱਲੇ ਆ ਗਿਆ ਦੇਖ ਗੱਡੀ ਲੈ ਕੇ, ਤੇ ਕਿਹੜੇ ਕਿਹੜੇ ਬੰਦੇ ਜਾਂਦੇ ਆ ਆਪਾਂ ਦੇਖਦੇ ਆ। ਕੀ ਜਾਂਦਾ।
ਚਾਬੀ ਲੈ ਕੇ ਆਣੀ ਕਰੇਂਗੇ।
ਉਹ ਵੀ ਮਿੱਤਰੋ, ਦੇਖੋ ਆਪਣੇ ਰੂਮ ਦੀ ਕੰਡੀਸ਼ਨ। ਇਹ ਲਾਗੇ ਮੁੰਡਿਆਂ ਦੇ ਬੈੱਡ ਤੇ ਉਹ ਉੱਤੇ ਆਪਾਂ ਮਤਲਬ ਸਮਾਨ ਸਮੂਨ ਰੱਖਤਾ ਤੇ ਇਹ ਆਪਾਂ ਆਪਣਾ ਬੈੱਡ ਲਾ ਲਿਆ ਤੇ ਆਪਣਾ ਕੰਬਲ ਤੇ ਇੱਧਰ ਆਪਾਂ ਟੰਗ ਲਏ ਲੀੜੇ, ਸੀਸਾ ਤੇ ਰੂਮ ਹੁਣ ਪੂਰੀ ਓਕੇ ਰਿਪੋਰਟ ਹੋ ਗਿਆ। ਜਾਲਾ ਜੂਲਾ ਲਾਤਾ ਸਭ ਕੁਛ ਜੀ। ਆਲੂ ਵਾਲੇ ਪਰੌਂਠੇ ਤੇ ਮੁੰਡੇ ਕਰਨ ਦੇ ਤਿਆਰੀ। ਇੱਧਰ ਲੱਗਾ ਜਵਾਨ ਆਟਾ ਗੁੰਨਣ। ਇੱਧਰ ਪਨੀਰ ਲਿਆਂਦਾ, ਪਨੀਰ ਵੀ ਪਾਉਣਾ ਵਿੱਚ। ਆਲੂ ਪਨੀਰ ਮਿਕਸ ਕਰਕੇ ਪਨੀਰ। ਆਟਾ ਗੁੰਨਣ ਦੇ ਆ ਦੀਪੂ ਤੇ ਇਧਰ ਗੰਢਾ ਟੋਟਾ ਚੀਰਨ ਦੇ ਆ ਸਾਡੇ ਉਸਤਾਦ ਸਾਹਿਬ। ਨਾਲ ਨਾਲ ਰੋਣ ਕਾਹਤੋਂ ਦਿਆ?
ਉਹ ਭਰਾ ਗੰਢੇ ਅੱਖ ਚ ਪੈ
ਨਹੀਂ ਨਹੀਂ, ਰੋਣ ਦਿਆ ਤਾਂ ਮੂੰਹ ਕਰ, ਰੋਣ ਦਿਆ ਮਾਂ ਦੇ। ਨਾ ਰੋ, ਕੋਈ ਨਹੀਂ। ਚੱਲ
ਨਾ ਕੋਈ ਨੀ।
ਮਿਰਚ ਜ਼ਿਆਦਾ ਨਾ ਪਾਇਓ ਜਵਾਨ ਜੀ, ਇੰਨੀਆਂ ਜ਼ਿਆਦੀਆਂ।
ਰਾਤੀ ਮਿਰਚ ਅੱਗੇ ਜ਼ਿਆਦਾ ਹੋ ਗਈ ਸੀਗੀ। ਨਹੀਂ।
ਵੀ ਮਿੱਤਰੋ, ਪਨੀਰ ਵੀ ਪਾਤਾ ਥੱਲੇ, ਗੰਢੇ ਮਿਰਚਾਂ ਵੀ ਪੈ ਗਈਆਂ।
ਹਾਂ ਜੀ ਹਾਂ।
ਤੇ ਇਧਰ ਲੈ ਦੱਸ ਭਾਜੀ ਕੀ ਲੈ ਕੇ ਆ ਗਿਆ? ਆਹ ਕੀ ਲੈ ਗਿਆ? ਚਿਕਨ ਮਸਾਲਾ?
ਨਹੀਂ, ਖੜਾ ਮਸਾਲਾ।
ਅੱਛਾ, ਖੜਾ ਮਸਾਲਾ ਨਹੀਂ ਪਾਉਣਾ, ਕੱਲੀਆਂ ਕਾਲੀਆਂ ਮਿਰਚਾਂ ਹੀ ਮਾੜੀਆਂ ਜਿਹੀਆਂ ਕੁੱਟ ਕੇ ਪਾ ਦੇਣੀਆਂ।
ਖੜਾ ਮਸਾਲਾ ਨਹੀਂ ਪਾਉਣਾ।
ਚੱਲ ਰਹਿਣ ਦੇ ਹੁਣ।
ਧਨੀਆ।
ਤੇ ਆਲੂ ਵੀ ਉਬਲ ਗਏ ਤੇ ਧਨੀਆ ਫੜਾਓ। ਆਲੂ 'ਚ ਪਾਣੀ ਠੰਡਾ ਪਾ ਕੇ ਲਿਆ, ਗਰਮ ਕੱਢਿਆ।
ਮਿਰਚਾਂ ਕੁੱਟੋ।
ਤੇ ਹੁਣ ਆਪਾਂ ਗਾੜੀ ਤੁਹਾਨੂੰ ਦਿਖਾਉਂਦੇ ਕੌਣ ਵੇਲਦਾ ਤੇ ਕੌਣ ਸੇਕਦਾ। ਮੁੰਡੇ ਲਾਈ ਜਾਂਦੇ ਨੇ ਪਰੌਂਠੇ, ਦੇਖੋ ਤੁਸੀਂ, ਤੇ ਨਾਲ ਨਾਲ ਫਿਲਮ ਦੇਖਣ ਦੇ, ਇੰਜੋਏ ਕਰਨ ਦੇ ਨਾਲ ਨਾਲ ਫਿਲਮ। ਤੇ ਪਰੌਂਠੇ ਦੱਸੋ ਕਿੱਦਾਂ ਦੇ ਬਣਦੇ, ਇਹ ਇੱਕਦਮ ਗੋਲ। ਓਏ ਹੋਏ ਹੋਏ, ਕਾਹਨੂੰ ਗੱਲਾਂ ਬਣਾਈ ਜਾਂਦੇ ਭਾਈ।
ਹੋਰ ਹੋਰ ਭਾਜੀ, ਖਾ ਲਓ ਖਾ ਲਓ।
ਬਾਹਰ ਖਾਣ ਲੱਗੇ। ਪਾ ਦਹੀਂ, ਤੂੰ ਖਲੋ ਗਿਆ ਹੋਣਗੇ, ਤੂੰ ਢਿੱਲਾ ਬੜਾ ਤੂੰ।
ਨਹੀਂ ਨਹੀਂ, ਢਿੱਲਾ ਨਹੀਂ ਹੈ।
ਦਹੀਂ ਪਾ ਕੇ ਦੇ ਮੈਨੂੰ ਬੈੱਡ ਤੇ, ਮੈਂ ਖਾਵਾਂ ਇੱਕ ਨਾ ਦੱਸਾਂ। ਆਏ ਹਾਏ।
ਮੈਂ ਵੀ ਵੀਡੀਓ ਬਣਾਉਣਾ ਤਾਂ ਫਿਰ ਦੇਖਣਾ ਸੀ ਸਾਈਡ ਤੇ।
ਅੱਛਾ ਅੱਛਾ, ਨਹੀਂ ਤੂੰ ਦਹੀਂ ਪਾ ਤੇ ਮੈਂ ਤੈਨੂੰ ਖਾ ਕੇ ਦੱਸਦਾ ਕਿੱਦਾਂ ਦੇ, ਰਿਵਿਊ ਦਿੰਦਾ ਤੈਨੂੰ ਕਿੱਦਾਂ ਦੇ ਬਣੇ ਪਰੌਂਠੇ, ਲੂਣ ਮਿਰਚ ਕਿੱਦਾਂ ਦਾ।
ਆਹ ਇਦਾਂ ਮੈਂ ਵੀਡੀਓ ਬਣਾ।
ਦੋ ਦੋ ਹੀ ਦੇ ਪਹਿਲਾਂ, ਬਾਅਦ ਚ ਵੇਖਾਂਗੇ।
ਨਾਲ ਨਾਲ ਫਿਲਮ ਇੰਜੋਏ ਮੂਮੈਂਟ। ਐਡੀ ਅਖਬਾਰ ਚ ਵਲੇਟ ਕੇ ਦੇਣਾ ਗਾੜੀ ਢਾਬੇ ਤੇ ਬੈਠੇ, ਢਾਬੇ ਤੇ ਬੈਠੇ ਆ।
ਵੀਡੀਓ ਬਣਦੀ ਨਾ।
ਚੱਲ ਤੂੰ ਵੀਡੀਓ ਬਣਾ ਨਾ ਇਧਰੋਂ, ਮੈਂ ਰਿਵਿਊ ਦੱਸਦਾ ਕਿੱਦਾਂ ਦੇ। ਮੇਰੇ ਨਾਲ ਨਾਲ ਮੂੰਹ 'ਚ ਪਾਣੀ ਆਈ ਜਾਂਦਾ। ਆਹਾ, ਪਨੀਰ, ਆਲੂ,
ਕੱਪੜੇ ਧੋਣ ਦਾ ਹੁਣ ਟਾਈਮ ਲੱਗਾ ਹੈ।
ਘੈਂਟ, ਬਹੁਤ ਘੈਂਟ ਬਣੇ।
ਆਜੋ ਪਰੌਂਠਾ ਖਲਾਈਏ।
ਖਾ ਕੇ ਮਿਲਦੇ ਆ।
ਮੈਂ ਕਿਹਾ ਆਜੋ।
ਇਹ ਆਪਣੀਆਂ ਕਰੇਨਾਂ ਜਾਣ ਦੀਆਂ ਦੂਜੀ ਸਾਈਡ ਤੇ। ਅੱਜ ਸਾਡੇ ਅੱਧੇ ਅੱਧੇ ਬੰਦੇ ਅੱਜ ਸਾਡੇ ਡਿਊਟੀ ਤੇ। ਹਾਂ, ਇਧਰ ਦੇਖੋ, ਓ ਬਾਈ ਬਾਈ ਕਰਦਾ ਜਾਂਦੇ ਡਰਾਈਵਰ। ਦੋ ਹੀ ਗੱਡੀਆਂ ਆਈਆਂ ਬਸ। ਇਹ ਜ਼ੂਮ ਲੈਣ ਤੇ ਉਧਰ ਆਈ ਆ PFC ਦਾ ਕੈਮਨ ਜਾਂਦੇ ਆ। ਇਹ ਚੱਲੇ ਦੂਜੀ ਸਾਈਡ ਤੇ। ਤੇ ਕੁਝ ਆਪਣੇ ਬੰਦੇ ਇੱਧਰ ਛੱਤ ਤੇ ਵਾਲ ਵੂਲ ਸੁਕਾਉਣ ਦਾ, ਗੱਲਾਂ ਬਾਤਾਂ ਚੱਲਣ ਦੀਆਂ, ਉਹ ਵੀ ਦਿਖਾਉਣੇ ਤੁਹਾਨੂੰ। ਅੱਜ ਅਸੀਂ ਰੂਮ ਦੀ ਸਫਾਈ ਕੀਤੀ, ਉਹਦਾ ਵੀ ਬਲੌਗ ਬਣਾਇਆ। ਇਹ ਵੇਖੋ। ਕਿੱਦਾਂ ਦੇ ਬਣੇ ਆਲੂ ਵਾਲੇ ਪਰੌਂਠੇ?
ਆਹ ਤੇ ਉਹ ਕਰ ਦੇਣਾ ਸੀ ਨਾ।
ਆਪ ਹੀ ਤੇ ਬਣਾਏ ਤੂੰ।
ਉੱਥੇ ਉਹ ਪਿਆ ਸੀ ਨਾ ਅਖਬਾਰ ਕੋਈ ਅਖਬਾਰ।
ਮੈਂ ਧੋਣਾ ਮੈਂ ਕਹਿੰਦਾ ਨਾਲ ਹੀ ਬੰਦਾ ਲੈ ਗਿਆ। ਲੈ ਦੱਸ ਭਾਜੀ।
ਐ ਧੂੰਆਂ ਹੀ ਧੂੰਆਂ ਕੀਤਾ ਪਿਆ ਰੂਮ 'ਚ।
ਆ ਇੱਕ ਅਖਬਾਰ ਇੱਥੋਂ ਲੈ ਲੈ ਯਾਰ, ਚੱਕ ਅਖਬਾਰ।
ਓਏ ਹੋਏ,
ਮੈਂ ਟੱਕ।